ਸਾਰੇ ਸਾਡੇ ਸਾਬਕਾ ਸੈਨਿਕ ਵੀ ਪਹੁੰਚੇ ਹੋਏ ਨੇ, ਸਾਰੀਆਂ ਮਹਾਨ ਸ਼ਖਸੀਅਤਾਂ ਨੂੰ ਬੁਲਾਇਆ ਹੋਇਆ ਹੈ। ਇਹ ਬਹੁਤ ਵੱਡੀ ਗੱਲ ਹੈ, ਬਹੁਤ ਜ਼ਰੂਰੀ ਹੈ। ਦੇਖੋ, ਜੇ ਅੱਜ ਅਸੀਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਵਾਂਗੇ ਤਾਂ ਫਿਰ ਉਹ ਦਿਨ ਦੂਰ ਨਹੀਂ ਜਦੋਂ ਮੁੜ ਗੁਲਾਮੀ ਵਾਲੇ ਪਾਸੇ ਨੂੰ ਜਾਵਾਂਗੇ, ਕਿਉਂਕਿ ਤੁਹਾਨੂੰ ਆਪਾਂ ਸਾਰਿਆਂ ਨੂੰ ਪਤਾ, ਅੱਜ ਜਿਹੜਾ ਕੌਮੀ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਦੇਖੋ, ਅਜਿਹੇ ਜਨਮ ਦਿਹਾੜੇ ਸ਼ਹੀਦਾਂ ਦੇ ਬਹੁਤ ਘੱਟ ਮਨਾਏ ਜਾ ਰਹੇ ਨੇ ਤੇ ਇਹਨਾਂ ਨੂੰ ਸਿਰਫ ਜਨਮ ਦਿਹਾੜੇ ਜਾਂ ਸ਼ਹੀਦੀ ਦਿਹਾੜੇ ਤੇ ਸਾਡੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਰੱਖਿਆ ਹੋਇਆ ਹੈ, ਜਿਹੜਾ ਇਹ ਵੀ ਬੜੀ ਵੱਡੀ ਗੱਲ ਹੈ। ਧਰਮ ਧਰਮ ਦੇ ਨਾਂ ਤੇ ਇਹ ਲੋਕ ਸਾਨੂੰ ਲੜਾਉਣ ਲਈ ਤਿਆਰ ਬਰ ਤਿਆਰ ਬੈਠੇ ਨੇ। ਇਸ ਲਈ ਸਾਨੂੰ ਉਹ ਤਾਂ ਮੌਕੇ ਦੀ ਭਾਲ ਵਿੱਚ ਨੇ, ਉਹਨਾਂ ਨੂੰ ਮੌਕਾ
ਬੀਬੀ ਫਾਤਮਾ ਜੀ ਬੈਠੇ, ਉਹਨਾਂ ਦਾ ਵੀ ਸਨਮਾਨ ਹੈ, ਉਹ ਸਟੇਜ ਤੇ ਆ ਜਾਓ।
ਏਸੀ ਥੱਲੇ ਆਪਾਂ ਸੌਂ ਜਾਂਦੇ ਆ, ਉਹ ਤੁਹਾਡੇ
Parade ਸਾਵਧਾਨ! Parade salute to chief guest, salute!
ਆਓ ਸਾਰੇ ਅੰਦਰ ਆ ਜਾਓ ਨਾ, ਠੀਕ ਹੈ, ਅੰਦਰ ਆਓ।
ਜੀ ਆਇਆਂ ਆਖਦੇ ਹਾਂ ਕੈਬਨਿਟ ਮੰਤਰੀ ਸਾਹਿਬ ਸਾਰਿਆਂ ਨੂੰ, ਜੋ ਉਹਨਾਂ ਦੇ ਨਾਲ ਪ੍ਰਬੰਧਕੀ ਟੀਮ ਪਹੁੰਚੀ ਆ ਮੰਤਰੀ ਸਾਹਿਬ ਦੇ, ਤੇ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਤੇ ਜੋ ਟਰੂਟੀਆਂ ਜਾਂ ਕੁਛ ਵੀ ਨੇ, ਉਹਨਾਂ ਨੂੰ
ਇੱਧਰ ਇਸ ਕੈਮਰੇ 'ਚ ਜੀ, ਇਸ ਕੈਮਰੇ 'ਚ।
ਆਪਾਂ ਇਸ ਪ੍ਰੋਗਰਾਮ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਨਦੇਹੀ ਦੇ ਨਾਲ ਉਪਰਾਲਾ ਕਰਕੇ ਟੀਮ ਵਰਕ।
ਖੰਨੇ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਮਨਾਇਆ ਗਿਆ ਹੈ, ਜੋ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੇ ਅੱਜ ਤਿਥੀ ਨੂੰ ਮੁੱਖ ਰੱਖਦੇ ਹੋਏ ਪ੍ਰੋਗਰਾਮ ਕੀਤਾ ਗਿਆ। ਔਰ ਅੱਜ ਦੇ ਪ੍ਰੋਗਰਾਮ ਦੇ ਉੱਤੇ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਕਿ ਨਾ ਸਿਰਫ ਪੰਜਾਬ ਤੋਂ ਬਲਕਿ ਵੱਖ-ਵੱਖ ਸੂਬਿਆਂ ਚੋਂ, ਮਹਾਰਾਸ਼ਟਰ, ਮੱਧ ਪ੍ਰਦੇਸ਼, ਹਰਿਆਣਾ, ਯੂਪੀ ਉਰੋਂ ਵੀ ਜਿਹੜੇ ਸ਼ਹੀਦਾਂ ਦੇ ਫਰੀਡਮ ਫਾਈਟਰ ਪਰਿਵਾਰ ਨੇ, ਜਿਹੜੇ ਫਰੀਡਮ ਫਾਈਟਰਾਂ ਦੇ ਪਰਿਵਾਰ, ਸ਼ਹੀਦਾਂ ਦੇ ਪਰਿਵਾਰ ਅੱਜ ਉਰੇ ਵੱਧ ਚੜ੍ਹ ਕੇ ਪਹੁੰਚੇ ਨੇ। ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਇਆ। ਔਰ ਮੈਨੂੰ ਦੇਖ ਕੇ, ਇੱਕ ਛੱਤ ਥੱਲੇ ਆਪਸੀ ਭਾਈਚਾਰਾ ਦੇਖ ਕੇ, ਇਹ ਜਿਹੜਾ ਸਾਡਾ ਭਾਰਤ ਹੈ, ਜਿਹੜਾ ਗੁਲਦਸਤਾ ਹੈ, ਇੰਨਾ ਸੋਹਣਾ ਗੁਲਦਸਤਾ ਹੈ, ਅਲੱਗ-ਅਲੱਗ ਸਾਡੀਆਂ ਜ਼ਾਤਾਂ ਪਾਤਾਂ, ਧਰਮ, ਮਜ਼ਹਬ ਅੱਜ ਇੱਕ ਛੱਤ ਥੱਲੇ ਬੈਠੇ ਦੇਖ ਕੇ ਮਨ ਬੜਾ ਖੁਸ਼ ਹੋਇਆ, ਪ੍ਰਸੰਨ ਹੋਇਆ। ਬਹੁਤ ਜ਼ੋਰ ਲਾਇਆ ਹੋਇਆ ਲੋਕਾਂ ਨੇ ਕਿ ਕਿਸੇ ਤਰੀਕੇ ਨਾਲ ਆਪਸੀ ਭਾਈਚਾਰੇ 'ਚ ਫਿੱਕ ਪਾਈ ਜਾ ਸਕੇ, ਪਾੜਿਆ ਜਾ ਸਕੇ, ਪਰ ਉਹ ਤਾਕਤਾਂ ਕਾਮਯਾਬ ਨਹੀਂ ਹੋ ਸਕਣਗੀਆਂ। ਭਾਰਤ ਦੀ ਜਿਹੜੀ ਏਕਤਾ ਤੇ ਅਖੰਡਤਾ ਹੈ, ਉਹਨੂੰ ਕੋਈ ਸੰਨ੍ਹ ਨਹੀਂ ਲਾ ਸਕਦਾ। ਔਰ ਦੂਸਰੀ ਗੱਲ, ਮੈਨੂੰ ਇਹ ਵੀ ਗੱਲ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਕਿ ਭਾਰਤ ਦੀ ਆਜ਼ਾਦੀ ਦੇ ਵਿੱਚ ਜੇਕਰ ਸਭ ਤੋਂ ਵੱਧ ਕੁਰਬਾਨੀਆਂ ਤਾਂ 90% ਕੁਰਬਾਨੀਆਂ ਸਾਡੇ ਪੰਜਾਬੀਆਂ ਦੀਆਂ ਨੇ। ਸੋ ਇਸ ਗੱਲ ਤੇ ਸਾਨੂੰ ਪੰਜਾਬੀ ਹੋਣ ਤੇ ਮਾਣ ਹੈ। ਜਦੋਂ ਕਿਤੇ ਸਾਡੇ ਦੇਸ਼ ਦੇ ਉੱਤੇ ਪਿਛਲੇ 1000 ਸਾਲ ਦੀ ਹਿਸਟਰੀ ਚੱਕ ਕੇ ਦੇਖ ਲਓ, ਜ਼ਰੂਰਤ ਪਈ ਹੈ ਤਾਂ ਪੰਜਾਬ ਨੇ ਹਮੇਸ਼ਾ ਡਟ ਕੇ ਆਪਣੇ ਵੱਡੇ ਪੁੱਤ ਹੋਣ ਦਾ ਫਰਜ਼ ਨਿਭਾਇਆ ਹੈ ਔਰ ਫਰਜ਼ ਨਿਭਾਉਂਦੇ ਹੋਏ ਆਪਣੀ ਮਾਂ ਦੀ ਇੱਜ਼ਤ, ਆਪਣੀ ਮਾਂ ਦੀ ਰਾਖੀ ਕੀਤੀ ਹੈ।
ਇਹਨਾਂ ਨੇ ਤੁਹਾਡੇ ਅੱਗੇ ਰੱਖਿਆ?
ਹਾਂਜੀ, ਉਹ ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਹੋਣਗੀਆਂ, ਜੋ ਇਹ ਲਿਖ ਕੇ ਦੇਣਗੇ, ਮੈਂ ਆਪਣੇ ਸੋਮਵਾਰ ਨੂੰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਪਾਸ ਸਾਹਿਬ ਭੇਜ ਦੂੰਗਾ ਤੇ ਉਸ ਤੋਂ ਬਾਅਦ ਚੋਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀਆਂ ਜਾਇਜ਼ ਮੰਗਾਂ ਉਹ ਮੰਨ ਲਿੱਤੀਆਂ ਜਾਣ।
ਅੱਜ ਦੇ ਦਿਨ ਕੀ ਮੈਸੇਜ ਦੇਣਾ ਚਾਹੋਗੇ?
19 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਸਾਹਿਬ ਇਸ ਫਾਨੀ ਸੰਸਾਰ ਨੂੰ ਛੱਡ ਕੇ ਆਪਣਾ ਸ਼ਹਾਦਤ ਦਾ ਜਾਮ ਪੀ ਗਏ ਸੀਗੇ। ਤੁਸੀਂ ਇਹ ਦੇਖ ਲਓ, ਹਲੇ ਉਹ ਟੀਨੇਜਰ ਸੀ, 20 ਦੇ ਵੀ ਨਹੀਂ ਸੀ ਉਹ, 19 ਟੀਨੇਜਰ ਦੀ ਆਖਰੀ ਉਮਰ 'ਚ ਸੀ। ਸੋ ਜੇ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਨੂੰ ਭਗਤ ਸਿੰਘ ਜੀ ਆਪਣਾ ਗੁਰੂ ਮੰਨਿਆ ਕਰਦੇ ਸੀ, ਆਪਣੀ ਜੇਬ 'ਚ ਫੋਟੋ ਰੱਖਿਆ ਕਰਦੇ ਸੀ ਉਹ, ਤੇ ਜੇ ਉਹ ਉਹਨਾਂ ਨੂੰ ਆਪਣਾ ਆਦਰਸ਼ ਮੰਨ ਸਕਦੇ ਆ, ਤਾਂ ਐਡੀ ਵੱਡੀ ਨੌਜਵਾਨੀ ਲੱਖਾਂ ਦੀ ਗਿਣਤੀ 'ਚ ਉਹ ਸ਼ਹੀਦ ਆਜ਼ਮ ਕਰਤਾਰ ਸਿੰਘ ਜੀ ਸਰਾਭਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਆਪਣਾ ਆਈਡੀਅਲ, ਆਪਣਾ ਆਦਰਸ਼ ਕਿਉਂ ਨਹੀਂ ਮੰਨ ਸਕਦੀ? ਤਾਂ ਉਹਨਾਂ ਨੂੰ ਆਦਰਸ਼ ਮੰਨ ਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਣਾ ਚਾਹੀਦਾ ਹੈ। ਧੰਨਵਾਦ।
ਭਾਟੀਆ ਜੀ, ਅੱਜ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਜਨਮ ਦਿਹਾੜੇ ਤੇ ਪ੍ਰੋਗਰਾਮ ਦਾ ਕੀ ਕਹਿਣਾ ਚਾਹੋਗੇ?
ਦੇਸ਼ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮਨ ਤੇ ਕਬੂ ਨਾ ਟਰੋ, ਨਾ ਟਰੋ ਅਬ ਸੋ ਲਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਸੋ ਅੱਜ ਅਸੀਂ ਕਰਤਾਰ ਸਿੰਘ ਸਰਾਭਾ, ਜੋ ਕਿ ਸਾਡੇ ਕੌਮੀ ਸ਼ਹੀਦ ਹੋਏ ਦੇਸ਼ ਦੇ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਜਨਮ ਦਿਹਾੜਾ ਸਟੇਟ ਪੱਧਰੀ ਪ੍ਰੋਗਰਾਮ ਮਨਾਇਆ, ਜਿੱਥੇ ਪੰਜਾਬ ਦੇ ਵੱਖੋ ਵੱਖੋ ਸ਼ਹਿਰਾਂ, ਦੇਸ਼ ਦੇ ਵੱਖੋ ਵੱਖੋ ਸ਼ਹਿਰਾਂ ਤੋਂ ਜਿੱਥੇ ਇੱਥੇ ਫਰੀਡਮ ਫਾਈਟਰ ਪਰਿਵਾਰ ਪਹੁੰਚੇ, ਉੱਥੇ ਉਚੇਚੇ ਤੌਰ ਤੇ ਸਾਡੇ ਸੁਪਰੀਮ ਕੋਰਟ ਦੇ ਐਡਵੋਕੇਟ ਸਾਹਿਬ ਅਬਦੁਲ ਕਰੀਮ ਅੰਸਾਰੀ ਸਾਹਿਬ ਜੀ, ਜਿਹੜੇ ਸਾਡੇ ਫਰੀਡਮ ਫਾਈਟਰ ਪਰਿਵਾਰ ਦੇ ਆ, ਬਾਬਾ ਜੀ, ਸਾਡੇ ਭੁਪਿੰਦਰ ਸਿੰਘ ਜੀ, ਸਾਡੇ ਮੋਹੀ ਸਾਹਿਬ ਲੁਧਿਆਣਾ ਤੋਂ ਬਲਜਿੰਦਰ ਜੀ, ਸਾਡੇ ਹੋਰ ਵੀ ਸਾਡੀ ਸਮੁੱਚੀ ਟੀਮ ਦਾ, ਜੋ ਪਿਛਲੇ ਕਈ ਸਮੇਂ ਤੋਂ ਅਸੀਂ ਇਹ ਤਿਆਰੀਆਂ ਕਰ ਰਹੇ ਸੀ ਪ੍ਰੋਗਰਾਮ ਦੀ, ਅੱਜ ਜਾ ਕੇ ਇਹ ਪ੍ਰੋਗਰਾਮ ਸਾਡਾ ਸਫਲ ਹੋਇਆ ਤੇ ਅਸੀਂ ਜੋ ਸ਼ਹੀਦ ਦਾ ਪ੍ਰੋਗਰਾਮ ਹੈ, ਜੋ ਜਨਮ ਦਿਹਾੜਾ ਮਨਾ ਕੇ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ, ਕਿਉਂਕਿ ਉਹਨਾਂ ਦੀ ਪ੍ਰੇਰਣਾ ਸਦਕਾ ਹੀ ਸਾਡਾ ਜਿਹੜਾ ਦੇਸ਼ ਆਜ਼ਾਦ ਹੋਇਆ। ਜੇ ਅਸੀਂ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਉੱਥੇ ਮੈਂ ਗੱਲ ਕਰਨਾ ਚਾਹਾਂਗਾ, ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ 95% ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਹਨ ਤੇ ਜੇ ਤਾਂ ਜਾ ਕੇ ਦੇਸ਼ ਆਜ਼ਾਦ ਹੋਇਆ। ਪਰ ਫੇਰ ਵੀ ਮੈਂ ਸਰਕਾਰਾਂ ਦੀ ਨਾਕਾਮੀ ਕਹੂੰਗਾ ਵੀ ਪੰਜਾਬੀਆਂ ਨੂੰ ਅਣਗੌਲਿਆ ਕੀਤਾ ਜਾ ਰਿਹਾ, ਚਾਹੇ ਪੈਨਸ਼ਨ ਦਾ ਕੰਮ ਹੋਵੇ, ਚਾਹੇ ਕਿਸੇ ਵੀ ਸਰਕਾਰੀ ਦਰਬਾਰੇ ਕੋਈ ਵੀ ਕੰਮ ਫਰੀਡਮ ਫਾਈਟਰ ਪੰਜਾਬ ਦਾ ਹੋਵੇ, ਤਾਂ ਫਰੀਡਮ ਫਾਈਟਰ ਦੇ ਪਰਿਵਾਰ ਮੈਂ ਸਮਝਦਾ ਰੁਲਦੇ ਪਏ ਨੇ। ਅਸੀਂ ਕੋਈ ਭੀਖ ਨਹੀਂ ਮੰਗ ਰਹੇ ਸਰਕਾਰ ਤੋਂ। ਜੇ ਸਰਕਾਰ ਇਨਕਲਾਬ ਦਾ ਨਾਮ ਲੈ ਕੇ ਸਰਕਾਰ ਆਈ ਹੈ, ਅਸੀਂ ਅੱਜ ਮੰਗ ਪੱਤਰ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਜੋ ਕੈਬਨਿਟ ਮੰਤਰੀ ਪੰਜਾਬ ਇੱਥੇ ਉਚੇਚੇ ਤੌਰ ਤੇ ਆਏ ਹਨ ਤੇ ਹੋਰ ਵੀ ਅਫਸਰ ਸਾਹਿਬਾਨ ਇੱਥੇ ਪੁੱਜੇ, ਸਭ ਨੂੰ ਅਸੀਂ ਮੰਗ ਪੱਤਰ ਦਿੱਤੇ ਆ ਜੋ ਸਾਡੀ ਜਾਇਜ਼ ਮੰਗਾਂ ਨੇ, ਜੋ ਸਾਡਾ ਹੱਕ ਹੈ। ਅਸੀਂ ਕੋਈ ਭੀਖ ਨਹੀਂ ਲੈਣੀ, ਅਸੀਂ ਆਪਣਾ ਹੱਕ ਲੈਣ ਲਈ ਉਹਨਾਂ ਨੂੰ ਮੰਗ ਪੱਤਰ ਦਿੱਤੇ ਨੇ। ਤੇ ਮੈਂ ਬੇਨਤੀ ਕਰਾਂਗਾ ਵੀ ਸਾਡੀਆਂ ਮੰਗਾਂ ਨੂੰ ਜੋ ਪ੍ਰਵਾਨ ਕੀਤਾ ਜਾਵੇ ਜਲਦੀ ਤੋਂ ਜਲਦ। ਜੋ ਭਗਵੰਤ ਮਾਨ ਸਰਕਾਰ ਇਨਕਲਾਬ ਦੀ ਸਰਕਾਰ ਕਹਿੰਦੀ ਵੀ ਇਨਕਲਾਬ ਦੀ ਸਰਕਾਰ ਹੈ, ਉਹਨਾਂ ਦੀ ਬੇਨਤੀ ਹੈ ਕਿ ਸਾਡੀਆਂ ਮੰਗਾਂ ਨੂੰ ਪ੍ਰਵਾਨ ਕਰਦੇ ਹੋਏ ਸ਼ਹੀਦਾਂ ਦੇ ਜਨਮ ਦਿਹਾੜੇ ਤਾਂ ਮਨਾਏ ਸਫਲ ਨੇ ਜੇ ਸਾਨੂੰ ਯਾਨੀ ਕਿ ਨਾਲ ਇਸ ਗੱਲ ਦੀ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ। ਸੋ ਜਿੱਥੇ ਮੈਂ ਅੱਜ ਅਸੀਂ ਮੰਗ ਪੱਤਰ ਦਿੱਤੇ, ਉੱਥੇ ਹੀ ਮੈਂ ਲੱਖ ਲੱਖ ਵਧਾਈ ਦਿੰਦਾ ਅੱਜ ਤੱਕ ਕਰਤਾਰ ਸਿੰਘ ਸਰਾਭਾ ਜੀ, ਜਿੱਥੇ ਸਾਡਾ ਪ੍ਰੋਗਰਾਮ, ਜਿੱਥੇ ਮੈਂ ਸਮਝਦਾ ਦੇਸ਼ ਵਿਦੇਸ਼ ਤੋਂ ਵੀ ਸਾਡੇ ਕੋਲ ਫੋਨ ਆਏ ਪ੍ਰੋਗਰਾਮ ਲਈ ਤੇ ਸਭ ਦਾ ਧੰਨਵਾਦ ਕੀਤਾ। ਜਿੰਨੇ ਵੀ ਇੱਥੇ ਚੱਲ ਕੇ ਆਏ ਨੇ, ਸਭ ਦੇ ਫਰੀਡਮ ਫਾਈਟਰਾਂ ਤੇ ਫਰੀਡਮ ਫਾਈਟਰ ਪਰਿਵਾਰਾਂ ਦੇ ਮੈਂਬਰਾਂ ਦੇ ਮੈਂ ਚਰਨਾਂ 'ਚ ਨਤਮਸਤਕ ਹੋਣਾ, ਜਿਹੜੇ ਕਿ ਇੱਥੇ ਉਚੇਚੇ ਤੌਰ ਤੇ ਪ੍ਰੋਗਰਾਮ ਸਾਡੇ ਸ਼ਾਮਲ।
ਵਾਹਿਗੁਰੂ ਜੀ ਕਾ ਖਾਲਸਾ। ਕਰਤਾਰ ਸਿੰਘ ਸਰਾਭਾ ਜੀ ਦੇ ਜਨਮ ਦਿਹਾੜੇ ਤੇ ਪ੍ਰੋਗਰਾਮ ਕੀਤਾ ਗਿਆ, क्या कहना चाहोगे आप?
मुझे तो आज बहुत अच्छा लगा। हमने तो जन्मदिन जवाहरलाल नेहरू जी का, महात्मा गांधी जी का और बाकी ये नेताओं का जन्मदिन देखा है, लेकिन इस तरह शोहदा का जन्मदिन आज जो मनाया गया है, इससे एक बहुत अच्छा मैसेज गया है। इससे एक इस तरह का मैसेज गया है कि हमारे शोहदाओं की क्या, आज तो हम शोहदाओं को बहुत सारा रिवार्ड देते हैं, लेकिन उस जमाने में जब आज़ादी के टाइम पर उनके ऊपर, उनके परिवार के ऊपर कितना जुल्म हुआ, आज उसका एहसास हमें हुआ है। आज इतने 62 साल की उम्र में हमको ऐसा लग रहा है कि कितने जुल्म ज़्यादती देकर इस देश को आज़ाद करने के लिए कितनी बड़ी बड़ी कुर्बानी दी। ऐसे शहीदा शोहदा लोगों के लिए हम हमेशा प्रोग्राम आयोजित करते रहना चाहिए। जो आज हमारे हरजीत भाई ने और उनकी पूरी टीम ने जो प्रोग्राम किया है, हम इसकी भूरी भूरी प्रशंसा करते हैं। और ख़ास तौर से मंत्री जी का, जो मंत्री जी ने आकर वो इस प्रोग्राम में चार चांद लगाए हैं। वो जो शेर कहते हैं ना कि रुतबे में, ओहदे में कितने भी बड़े हो, लेकिन बुजुर्गों से बड़े हो नहीं सकते। तो आज मंत्री जी ने वो अपनी काइंडनेस, वो अपना सौहार्द का वातावरण करके हमारे बुजुर्गों को जो सम्मानित किया है, वो देखने योग्य है और सीखने योग्य है कि हम अपने बड़ों का सम्मान करेंगे तो हमारी भी इज्जत होगी और बड़ों की भी इज्जत होगी। मुझे बहुत खुशी है, मैं आप सबका और खास तौर से खन्ना वालों का बहुत शुक्रिया अदा करता हूं कि उन्होंने मुझे बुलाया इस प्रोग्राम में और सबको सम्मान दिया। मतलब मंत्री से लेके यहाँ के जो कर्मचारी हैं उन तक को सम्मान किया। बहुत बहुत शुक्रिया, thank you. जय हिंद, जय भारत।
ਸਰਦਾਰ ਕਰਤਾਰ ਸਿੰਘ ਸਰਾਭਾ ਇਹੋ ਜਿਹਾ ਮਹਾਨ ਸੁਤੰਤਰਤਾ ਸੈਨਾਨੀ ਬਣਿਆ, ਐਸਾ ਪਿਆਰਾ ਸ਼ਹੀਦ ਜਿਹੜਾ ਸਭ ਤੋਂ ਘੱਟ ਉਮਰ ਵਿੱਚ ਜਿਹਦੀ ਸ਼ਹਾਦਤ ਹੋਈ ਔਰ ਜਿਹਦੀ ਫੁਰਤਾਰ ਨੂੰ, ਜਿਹਦੀ ਰਫ਼ਤਾਰ ਨੂੰ ਸੋਹਣ ਸਿੰਘ ਭਕਨੇ ਵਾਲੇ ਵੀ ਉਹ ਬੜਾ ਮੰਨਦੇ ਸੀ ਵੀ ਇਹ ਕਿੰਨੀ ਪਿਆਰੀ ਸ਼ਖਸੀਅਤ ਹੈ, ਕਿੰਨਾ ਤੇਜ਼ ਤਰਾਰ ਔਰ ਕਿੰਨਾ ਦੇਸ਼ ਭਗਤੀ ਦਾ ਜਜ਼ਬਾ। ਅੱਜ ਕਿਉਂਕਿ ਇੱਥੇ ਐਸ ਸਾਡੇ ਹਰਜੀਤ ਸਿੰਘ ਭਾਟੀਆ ਜੀ ਨੇ ਔਰ ਉਹਨਾਂ ਦੀ ਸਾਰੀ ਸੰਸਥਾ ਨੇ ਮਿਲ ਕੇ, ਜਿਸ 'ਚ ਮੋਹੀ ਸਾਹਿਬ ਸਾਰੇ ਸ਼ਾਮਲ ਨੇ, ਉਹਨਾਂ ਨੇ ਕਰਤਾਰ ਸਿੰਘ ਸਰਾਭਾ ਦੀ ਇਸ ਯਾਦ ਨੂੰ, ਸਮਾਗਮ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ, ਜਿਹਦੇ ਵਿੱਚ ਆਪਣੇ ਮੰਤਰੀ ਸਾਹਿਬਾਨ ਤੇ ਕਈ ਅਫਸਰ ਕਈ ਪਹੁੰਚੇ ਹੋਏ ਨੇ ਔਰ ਕਈ ਤਰ੍ਹਾਂ ਦੇ ਉਹਨਾਂ ਦੇ ਧਿਆਨ ਦੇ ਵਿੱਚ ਮੰਗਾਂ ਵੀ ਲਿਆਂਦੀਆਂ ਗਈਆਂ ਨੇ ਫਰੀਡਮ ਫਾਈਟਰਾਂ ਦੀਆਂ। ਦਾਸ ਕਿਉਂਕਿ ਫਰੀਡਮ ਫਾਈਟਰ ਸੰਸਥਾ ਦਾ ਇੰਡੀਆ ਦਾ ਪ੍ਰੈਜ਼ੀਡੈਂਟ ਵੀ ਹੈ, ਪੰਜਾਬ ਦੀਆਂ ਸੰਸਥਾਵਾਂ ਦਾ ਸਰਪ੍ਰਸਤ ਵੀ ਹੈ। ਦਾਸ ਬਾਬਾ ਭੁਪਿੰਦਰ ਸਿੰਘ ਪਟਿਆਲਾ ਵਿਸ਼ੇਸ਼ ਤੌਰ ਤੇ ਇਸ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਸਰਕਾਰ ਜੇ ਇਨਕਲਾਬ ਦੇ ਨਾਅਰੇ ਦੇ ਨਾਲ ਅੱਗੇ ਆਈ ਹੈ ਤੇ ਇਹਨਾਂ ਨੂੰ ਸੁਤੰਤਰਤਾ ਸੈਨਾਨੀਆਂ ਦੇ ਉਹਨਾਂ ਦੇ ਵਾਰਸਾਂ ਦਾ ਧਿਆਨ ਰੱਖਣਾ ਚਾਹੀਦਾ। ਮੈਂ ਇੱਥੋਂ ਦੀ ਸਾਰੀ ਸੰਸਥਾ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜਾ ਸੁਚੱਜਾ ਤੇ ਸੋਹਣਾ ਪ੍ਰੋਗਰਾਮ ਨਿਭਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।